ਇਹਨੂੰ ਕਿੱਧਰ ਅੱਗੇ ਬਾਤਾ ਵਾ?
ਉਹ ਕਹਿੰਦੀ
ਉਹ ਡਿੱਗੀ ਚ ਭਾਓ ਇਹਨੂੰ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਮੰਮੀ, ਕੀ ਕਿੱਦਾਂ ਹਰ ਗੱਲ ਤੇ ਕੋਈ ਗੱਲ ਨਹੀਂ। ਕੀ ਇਹਦਾ ਨਾਂ ਕੀ ਆ? ਨੀ ਕੁੜੀਏ, ਉਹ ਪਿੱਛੇ ਡਿੱਗੀ 'ਚ ਬਹਿ ਜਾ ਕੇ।
ਚੱਲ ਤੂੰ ਆ।
ਜਾ।
ਚੱਲ ਬਹਿ, ਕੋਈ ਗੱਲ ਨਹੀਂ, ਬਹਿ ਜਾ।
ਫੜ ਲਾਂਗੇ ਅਸੀਂ।
ਮੈਂ ਡਿੱਗੀ 'ਚ ਬਹਿ ਜਾਣਾ, ਤੁਸੀਂ ਚਲਾ ਲਓ ਫਿਰ।
ਚੱਲ ਬਹਿ ਜਾ ਪੁੱਤ ਨਾ।
ਮੈਂ ਨਹੀਂ ਚਲਾਉਣੀ, ਮੈਂ ਨਹੀਂ ਚਲਾਉਣੀ। ਕੀ ਕਰਨ ਡਈ ਏ?
ਨਹੀਂ, ਨਾ ਕਰ ਲਈ।
ਚੱਲ ਆ ਜਾ, ਆ ਜਾ, ਚੱਲ ਕਰ।
ਮੰਮੀ, ਕੀ ਦੱਸ, ਐਵੇਂ ਹਰ ਗੱਲ ਹੀ ਅੰਡਰ ਪ੍ਰੈਸ਼ਰ। ਉਹ ਡਿੱਗਣਾ ਪਵੀਂ।
ਇੱਧਰ ਹੋ ਜਾ, ਬੰਦ ਕਰੋ।
ਓਏ ਓ ਨਾ ਕਰ। ਮੰਮੀ, ਇਹਨੂੰ ਬੰਨ ਕੇ ਰੱਖੋ, ਇਹਨੂੰ ਸੀਟ ਬੈਲਟ ਲਾਓ, ਸੀਟ ਬੈਲਟ ਲਾਓ।
ਇਹਨੂੰ ਹੱਥ ਨਹੀਂ ਲਾਣਾ।
ਹਾਂ।
ਹਨਾ, ਉਸ ਤਰ੍ਹਾਂ।
ਚੱਲ ਚੁੰਨੀ ਦੀ ਕੱਸ ਕੇ ਰੱਖ ਲੈ, ਫੜ ਲੈਨੇ।
ਹਾਂ, ਚੁੰਨੀ ਫੜ ਲੈਣੇ ਕੱਸ ਕੇ, ਫੜ ਲੈ।
ਹਾਂ।
ਨਾ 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 ਕਰ ਮੰਮੀ, ਇਹਨੇ ਗੱਡੀ ਮਰਾ ਦੇਣੀ ਜੇ ਕਿਤੇ। ਤੁਹਾਨੂੰ ਪਈ ਹੀ ਨਾਲ ਲੈ ਕੇ ਆਉਣ ਦੀ।
ਚੱਲ ਬਹਿ ਜਾ ਚੁੱਪ ਕਰਕੇ, ਸੁਧਾਰ ਕੋਲ ਚੱਲ ਬਹਿ।
ਗੱਡੀ ਪੁੱਤ ਪਹਿਲਾਂ ਥਾਣੇ ਨੂੰ ਹੀ ਖੜੀ।
ਹਾਂ।
ਥਾਣੇ ਹੀ ਚੱਲੇ ਆ, ਪਹਿਲਾਂ ਥਾਣੇ ਦੱਸਾਂਗੇ ਤੇ ਫੇਰ ਹੀ ਲੈ ਕੇ ਜਾਵਾਂਗੇ। ਇਸ ਤਰ੍ਹਾਂ ਥੋੜੀ ਜਿਹਦੀ ਮਰਜ਼ੀ ਕੁੜੀ ਘਰੇ ਰੱਖ ਲਵਾਂਗੇ, ਬਾਅਦ ਚੋਂ ਕਿਡਨੈਪਿੰਗ ਦਾ ਕੀ ਹੋਣਾ ਜੇ ਕਿ ਇਹਨਾਂ ਕਿਡਨੈਪ ਕੀਤੀ ਹੈ।
ਹਾਂ।
ਕਿਉਂਕਿ ਇਹਦੀ ਤੇ ਮੈਂਟਲੀ ਪੋਜੀਸ਼ਨ ਇੰਨੀ ਸਹੀ ਹੈ ਨਹੀਂ ਹੈ।
ਓਏ ਕਾਕਾ, ਨਾ ਕਰ।
ਮੈਂ ਵੀ ਲੈਣੀ।
ਤੇ ਕੋਈ ਨਹੀਂ, ਕੋਈ ਨਹੀਂ, ਤੈਨੂੰ ਵੀ ਲੈ ਦਿੰਦੇ ਆ, ਰਸਤੇ 'ਚ ਜਾਂਦੀ ਵਾਰੀ ਲੈ ਦਿੰਦੇ ਆ ਤੈਨੂੰ ਵੀ।
ਤੁਸੀਂ ਪਲਾਟ ਦੇਖਣ ਗਏ ਸੀ, ਕੀ ਬਣਿਆ ਉਹਦਾ?
ਪਲਾਟ ਵਧੀਆ ਆ ਤੇ ਪਸੰਦ ਆ ਗਿਆ ਵਾ ਜੀ।
ਅੱਛਾ ਜੀ।
ਇਹਨਾਂ ਨੂੰ, ਭਾਜੀ ਉਹਨਾਂ ਨੂੰ ਵੀ ਪਸੰਦ ਆ ਗਿਆ ਵਾ।
ਠੀਕ ਹੈ।
ਤੇ ਆਪਾਂ ਹੁਣ ਉਥੇ ਰਜਿਸਟਰੀ ਕਰਾ ਕੇ
ਮੈਨੂੰ ਗਾਂਹ ਤੋਂ ਨਾ ਭੇਜਿਓ ਇਹਨਾਂ ਨਾਲ, ਮੈਂ ਦੱਸ ਦਿੱਤਾ ਜੇ। ਜਦੋਂ ਪਾਪਾ ਤੁਹਾਡੇ ਨਾਲ ਪ੍ਰੋਗਰਾਮ ਸੈੱਟ ਹੋਇਆ ਨਾ, ਤੁਸੀਂ ਜਾਣਾ ਸੀਗਾ। ਮੈਨੂੰ ਤੋਰਤਾ ਜੇ ਨਾਲ।
ਕੀ ਹੋ ਗਿਆ?
ਹੋਇਆ ਕੀ ਹੈ?
ਹੋਇਆ ਕੀ ਆ?
ਆ ਹੁਣੇ ਤੁਹਾਨੂੰ ਵੀ ਪਤਾ ਲੱਗ ਜਾਂਦਾ ਕੀ ਹੋਇਆ ਵਾ। ਔਰ ਵੇਖੋ, ਗਏ ਕਿੰਨੇ ਜਾਣੇ ਹਾਂ ਅਸੀਂ? ਤਿੰਨ, ਆਏ ਚਾਰ ਜੇ।
ਚਾਰ, ਚੌਥਾ ਕੌਣ ਆ ਗਿਆ?
ਹਾਂਜੀ ਆ ਲੱਗ ਜਾਂਦਾ ਪਤਾ ਹੁਣੇ ਤੁਹਾਨੂੰ।
ਚੌਥਾ ਕਦੋਂ ਲੈ ਆਏ?
ਚੌਥਾ ਕੌਣ ਆ ਗਿਆ ਹੁਣ?
ਕੀ ਹੋਇਆ?
ਕੀ ਹੋਇਆ? ਲੈ, ਉਹੀ ਤਿੰਨ ਜਣੇ ਤੇ ਆਏ ਆ।
ਕੀ ਹੋਇਆ ਤੈਨੂੰ? ਇਹ ਲੱਗਿਆ ਵਾ ਤੂੰ? ਆ ਦੇਖਾ ਦੇ, ਦੋ ਜਣੇ ਹੀ ਆ, ਤੀਜਾ ਤੂੰ ਆ। ਤੂੰ ਕਹੀ ਜਾਨਾ ਚਾਰ ਆ ਗਏ, ਤੈਨੂੰ ਕਿਤੇ ਸੁਪਨਾ ਤਾਂ ਨਹੀਂ ਆਉਣ ਡਿਆ?
ਤੇ ਚੌਥਾ ਕਿੱਥੇ ਗਿਆ?
ਕਹਿੰਦੇ ਚਾਰ ਆਏ ਆ, ਚਾਰ, ਚੌਥਾ ਕੌਣ ਆ?
ਕੋਈ ਕੌਣ ਆ ਬਈ ਚੌਥਾ? ਕਿੱਥੇ ਆ? ਦਿਖਾਓ।
ਹੈਂ?
ਹੈਂ?
ਇਹ ਕੌਣ ਹੈ?
ਆ ਕੀ ਆ? ਇਹ ਕਿੱਥੋਂ ਲੈ ਆਏ ਜੇ? ਕੌਣ ਆ ਕੁੜੀ ਇਹ?
ਭੈਣ ਜੀ, ਕੌਣ ਹੈ?
ਜਸਵੀਰ।
ਇਹ ਤਾਂ ਕੋਈ ਪਾਗਲ ਜੀ ਲੱਗਣ ਡਈ ਆ।
ਆਹ
ਕੌਣ ਆ ਇਹ?
ਨਹੀਂ ਨਹੀਂ, ਇਹ ਪਾਗਲ ਨਹੀਂ ਹੈਗੀ।
ਜਸਵੀਰ, ਇਹ ਕਿਹਨੂੰ ਲੈ ਆਈ ਹੈ?
ਝੱਲੀ ਜੀ ਲੱਗਦੀ ਮੈਨੂੰ ਤਾਂ।
ਨਹੀਂ ਨਹੀਂ, ਇਹ ਝੱਲੀ ਥੋੜਾ ਹੈਗੀ ਆ।
ਵੇਖ ਤੇ ਸਹੀ। ਹਾਂ, ਪਾਗਲ ਹੈ, ਪਾਗਲ ਹੈ, ਪਾਗਲ ਹੈ।
ਮੈਂ ਤੁਹਾਨੂੰ ਦੱਸਦੀ ਮੈਂ ਤੁਹਾਨੂੰ।
ਉਹ ਫਿਰ ਦੱਸੋ ਤੇ ਸਹੀ ਇਹ ਕੌਣ ਆ?
ਚਲੋ ਬਿਠਾਓ ਤੇ, ਚਲ ਬਿਠਾਓ ਤੇ।
ਅਣਜਾਣ ਕੁੜੀ ਲੈ ਆਏ ਤੁਸੀਂ।
ਨਹੀਂ ਨਹੀਂ ਨਹੀਂ, ਫੜੀ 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 ਜਸਵੀਰ ਫੜੀ, ਜਸਵੀਰ ਨੂੰ ਫੜੀ ਨਹੀਂ ਜਰਾ।
ਓ
ਮੇਰੀ ਨਹੀਂ ਨਹੀਂ, ਮੇਰੀ ਗੱਲ ਸੁਣ।
ਜਸਵੀਰ, ਜਸਵੀਰ।
ਇਹ ਕੌਣ ਆ ਅਣਜਾਣ ਕੁੜੀ ਲੈ ਆਏ ਤੁਸੀਂ?
ਇੱਕ ਮਿੰਟ,
ਕੌਣ ਆ ਇਹ?
ਇੱਕ ਮਿੰਟ।
ਇੱਧਰ ਬਹਿ, ਇੱਧਰ ਬਹਿ ਜਾ, ਬਹਿ ਜਾ ਇੱਥੇ,
ਥੱਲੇ ਬਿਠਾ ਇਹਨੂੰ ਥੱਲੇ।
ਬਹਿ ਜਾ,
ਨਹੀਂ ਨਹੀਂ ਭੈਣ ਜੀ,
ਨਹੀਂ ਨਹੀਂ, ਥੱਲੇ ਕਿਉਂ ਬਿਠਾਉਣਾ ਤੇ?
ਬਹਿ ਜਾ, ਬਹਿ ਜਾ ਇੱਥੇ, ਬਹਿ ਜਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਆ ਜੇ ਮੈਂ ਤਦ ਕਿਹਾ ਸੀਗਾ, ਉਦੋਂ ਤੁਸੀਂ ਮੇਰੀ ਮੰਨਣ ਨਹੀਂ ਡੇ ਸਾਰੇ ਜਾਣੇ।
ਚੁੱਪ।
ਹੁਣ ਵੇਖ ਲਿਆ ਜੀ ਕਿਹਨੂੰ ਲਿਆਂਦਾ ਵਾ। ਸਾਂਭੋ ਹੁਣ ਰਲ ਕੇ ਸਾਰੇ ਜਾਣੇ, ਤੇ ਮੇਰੇ ਤੋਂ ਕੋਈ ਆਸ ਨਾ ਰੱਖਿਓ। ਆਹੋ, ਸਿੱਧੀ ਗੱਲ ਜੀ। ਮੈਨੂੰ ਕਹੋਗੇ ਤੇ ਮੈਂ ਘਰੋਂ ਰੋਟੀ ਖਾ ਲੂੰਗਾ, ਨਹੀਂ ਕਹੋਗੇ ਬਾਹਰੋਂ ਖਾ ਲੂੰਗਾ। ਤੁਸੀਂ ਲਿਆਂਦਾ ਜੇ ਨਾ, ਸਾਂਭੋ ਇਹਨੂੰ।
ਜਸਵੀਰ, ਇਹ ਕੀਤਾ ਕੀ ਆ ਤੂੰ? ਇਹਨੂੰ ਲਿਆ ਕੇ ਮੁੰਡਾ ਆਪਣਾ ਨਾਰਾਜ਼ ਕਰ ਲਿਆ, ਤੈਨੂੰ ਨੀ ਪਤਾ ਲੱਗਦਾ?
ਚਾਈ ਜੀ, ਤੁਸੀਂ ਜਾਓ ਅੰਦਰ, ਤੁਹਾਡੀ ਤਬੀਅਤ ਨਹੀਂ ਠੀਕ।
ਚਲ ਠੀਕ।
ਜਾਓ ਅੰਦਰ।
ਉਹਦੇ ਆਸਰੇ ਅਸੀਂ ਬੈਠੇ ਰਹਿੰਦੇ ਆ, ਸਾਰਾ ਕੁਝ ਘਰ ਦਾ ਸਾਂਭਦਾ ਤੇ ਹੁਣ ਇਹਨੂੰ ਸਾਂਭੇਗਾ, ਸਾਨੂੰ ਸਾਂਭੇਗਾ।
ਕੀ ਗੱਲ ਹੈ?
2 ਮਿੰਟ ਬੈਠੋ, ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਦੱਸਦੀ।
ਇਹ ਕੌਣ ਆ ਅਣਜਾਣ ਆ ਕੁੜੀ? ਕੌਣ ਆ ਕੁੜੀ? ਇਹਦੇ ਮਾਂ ਪਿਓ ਕੌਣ, ਕਿੱਥੇ ਆ? ਕੋਈ ਪਤਾ ਤੇ ਲੱਗੇ।
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਆ, 5 ਮਿੰਟ ਚੁੱਪ ਤੇ ਕਰ ਜਾਓ ਸਾਰੇ ਜਾਣੇ।
ਪਰ ਤੂੰ ਕਦਮ ਕਿਉਂ ਚੁੱਕਿਆ?
ਉਹ ਚੁੱਪ ਐਵੇਂ ਕਰ, ਜਵਾਨ ਕੁੜੀ ਆ, ਤੂੰ ਕਿਸੇ ਦੀ ਕੁੜੀ ਲੈ ਆਈ ਆ ਫੜ ਕੇ।
ਜਸਵੀਰ ਭੈਣ ਜੀ, ਇਹ ਕਿਹਨੂੰ ਲੈ ਆਏ ਜੇ ਘਰ? ਕੀ ਹੋ ਗਿਆ ਤੁਹਾਡੀ ਮੱਤ ਨੂੰ? ਤੁਸੀਂ ਤੇ ਸਭ ਤੋਂ ਜ਼ਿਆਦਾ ਸਿਆਣੇ ਹੋ ਘਰ ਦੇ ਵਿੱਚ। ਇਹ ਕੀ ਕੰਮ ਕੀਤਾ ਜੇ?
ਜਸਬੀਰ ਕੁੜੀਏ, ਇਹ ਤੂੰ ਕੀ ਕਰ ਦਿੱਤਾ? ਤੂੰ ਘਰ ਵਿੱਚ ਦੇ ਐਡੀ ਸਿਆਣੀ ਐ ਤੇ ਤੂੰ ਇਹ ਕੀ ਕਰਤਾ?
ਐਂ ਕਰੋ, ਇਹਨੂੰ ਫੜੋ ਕੁੜੀ ਨੂੰ ਤੇ ਇਹਨੂੰ ਥਾਣੇ ਉੱਥੇ ਜਿੱਥੇ ਲੇਡੀਜ਼ ਥਾਣਾ ਨਾ, ਉੱਥੇ ਇਹਨੂੰ ਦੇ ਆਓ ਕੁੜੀ ਨੂੰ।
ਸਰਦਾਰ ਜੀ, ਤੁਸੀਂ ਤੇ ਮੇਰੀ ਗੱਲ ਸਮਝੋ ਨਾ।
ਉਹ ਸਮਝਣ ਵਾਲੀ ਹੋਵੇ, ਕੁਛ ਦੱਸੋਗੇ, ਸਮਝਣ ਵਾਲੀ ਹੁੰਦੀ ਤੇ ਸਮਝਦੇ। ਜਵਾਨ ਕੁੜੀ ਆ, ਇਹਦੇ ਮਾਂ ਪਿਓ ਕੀ ਕਹਿਣਗੇ ਸਾਨੂੰ?
ਠੀਕ ਹੈ ਭਾਜੀ, ਚਲੋ ਚੱਲ ਬਈ ਉੱਠ ਚੱਲ
ਮੇਰੇ
ਫੜੋ ਫੜੋ ਇਹਨੂੰ, ਲੈ ਜਾਓ ਇਹਨੂੰ ਬਾਹਰ।
ਥਾਣੇ ਪਹੁੰਚਾਓ ਇਹਨੂੰ। ਇਹਨੂੰ।
ਭੈਣ ਜੀ, ਭਾਜੀ ਰੋਕੋ ਨਾ, ਮੈਂ ਨੀ ਕੁੜੀ ਨੂੰ ਭੇਜਣਾ ਹੈਗਾ।
ਨਹੀਂ ਭੇਜਣਾ ਕਿਉਂ ਨਹੀਂਗਾ?
ਨਹੀਂ
ਤੂੰ ਐਵੇਂ ਆਪਣੀ
ਨਹੀਂ ਨਹੀਂ,
ਸ਼ਦੈਨ ਨੂੰ ਰੱਖਣਾ ਹੀ ਘਰ।
ਨਹੀਂ ਕਰੀ। ਹਾਂ ਨਾ ਨਾ।
ਭਰਾ ਜੀ ਵੇਖ ਲਓ, ਇੱਕ ਮਿੰਟ ਛੱਡੋ ਇਹਨੂੰ, ਇੱਕ ਮਿੰਟ
ਇੱਕ ਮਿੰਟ, ਤੁਸੀਂ ਕੋਈ ਗੱਲ ਸੁਣੋ, ਗੱਲ ਸੁਣੋ। ਅਗਰ ਇਹਦੇ ਪੇਰੈਂਟਸ ਥਾਣੇ ਦੇ ਵਿੱਚ ਕੋਈ ਸਾਡੇ ਖਿਲਾਫ ਰਿਪੋਰਟ ਰਿਪਾਰਟ ਕਰ ਦੇਣ, ਫਿਰ ਕੀ ਕਰਨਾ ਹੈ?
ਉਹ ਕਹਿਣਗੇ ਜ਼ਬਰਦਸਤੀ ਲੈ ਗਏ ਕੁੜੀ ਨੂੰ ਉੱਥੋਂ।
ਆਹੋ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ। ਭੈਣ ਜੀ, ਜਦੋਂ ਸਾਨੂੰ ਕੁੜੀ ਮਿਲੀ ਨਾ, ਇਹਨੂੰ ਆਪਾਂ ਥਾਣੇ ਵੀ ਲੈ ਕੇ ਗਏ ਆ, ਉੱਥੇ ਰਿਪੋਰਟ ਲਿਖਾ ਲਈ ਹੈ, ਉੱਥੇ ਉਹਨਾਂ ਨੇ ਇਹਦੀ ਫੋਟੋ ਵੀ ਲੈ ਲਈ ਹੈ, ਆਪਾਂ ਆਪਣੇ ਘਰ ਦਾ ਨੰਬਰ ਵੀ ਦੇ ਆ, ਟਾਈਮ ਵੀ ਉਹਨਾਂ ਨੇ ਸਾਡੇ ਕੋਲ ਲਿਖਾਇਆ। ਉਹ ਕਹਿੰਦੇ ਜਦੋਂ ਇਹਦੇ ਘਰ ਦੇ ਮਿਲ ਜਾਣਗੇ ਨਾ, ਤੁਹਾਨੂੰ ਦੱਸ ਦੇਵਾਂਗੇ। ਉਹ ਕਹਿੰਦੇ ਸੀ ਕਿ ਅੜੇ ਲੇਡੀਜ਼ ਦੇ ਜਿਹੜੇ ਹੁੰਦੇ ਆ, ਭਾਜੀ ਤੁਸੀਂ ਦੱਸ, ਨਾਰੀ ਨਿਕੇਤਨ, ਉਹ ਕਹਿੰਦੇ ਸੀ ਕੁੜੀ ਉੱਥੇ ਭੇਜਦੀ ਹੈ, ਪਰ ਮੇਰਾ ਮਨ ਨਹੀਂ ਆਵਾਜ਼ ਦਿੱਤਾ, ਮੈਂ ਨਹੀਂ ਭੇਜਿਆ।
ਨਾਰੀ ਨਿਕੇਤਨ।
ਉੱਥੇ ਮੈਂ ਆਪਣੇ ਸਾਈਨ ਕਰਕੇ ਆਇਆ ਕਿ ਜਦੋਂ ਇਹਦੇ ਘਰ ਦੇ ਲੱਭ ਜਾਣਗੇ ਨਾ, ਤੁਸੀਂ ਮੇਰੇ ਨੰਬਰ ਤੇ ਫੋਨ ਕਰ ਦਿਓ। ਮੈਂ ਸਰਦਾਰ ਜੀ ਤੁਹਾਡਾ ਨੰਬਰ ਵੀ ਦੇ ਕੇ ਆਈ ਆ।
ਉਹ ਨਹੀਂ,
ਉਹਨਾਂ ਚੱਕਰ ਮੈਂ ਕੁੜੀ ਨੂੰ ਕਿਤੇ ਨਹੀਂ ਜਾਣ ਦੇਣਾ।
ਨਹੀਂ, ਤੂੰ ਮੈਨੂੰ ਦੱਸ, ਸਭ ਕੁਝ ਤੂੰ ਇਕੱਲੀ ਕਰ ਰਹੀ ਆਂ ਆਪੇ ਹੀ?
ਨਹੀਂ, ਮੇਰੇ ਨਾਲ ਗੋਲਡੀ ਵੀ ਹੈਗਾ ਸੀ ਤੇ ਨਾਲ
ਪਰ ਗੋਲਡੀ ਤੂੰ ਚੱਲਣ ਕਿੱਥੇ ਦਿੱਤੀ ਹੈ?
ਆਹ,
ਤੂੰ ਆਪਣੀ ਚਲਾਈ ਹੈ। ਤੂੰ ਫੋਨ ਕਰ, ਫੋਨ ਕਰਕੇ ਸਾਨੂੰ ਪੁੱਛਦੀ ਸੀ ਮੈਂ ਲਿਆਵਾਂ ਕਿ ਨਾ ਲਿਆਵਾਂ ਕੁੜੀ ਨੂੰ।
ਤੂੰ ਕਿਸੇ ਦੀ ਸੁਣੀ ਥੋੜੀ ਹੋਣੀ ਆ, ਤੂੰ ਤੇ ਆਪਣੀ ਮੰਨ ਲਈ। ਕੁੜੀ ਲਾਪਤਾ ਆ ਘਰੋਂ, ਕਿੱਥੋਂ ਦੀ ਆ ਇਹ?
ਉਹਨੂੰ ਕੁਝ ਯਾਦ ਹੀ ਨਹੀਂ ਹੈਗਾ।
ਜਸਬੀਰ, ਮੇਰੀ ਗੱਲ ਸੁਣ ਲਾ। ਇਹ ਜਿੱਥੋਂ ਕੁੜੀ ਲੈ ਕੇ ਆਈ ਐ, ਤੂੰ ਉੱਥੇ ਇਹਨੂੰ ਛੱਡ ਆ। ਤੇਰੀ ਨਹੀਂ ਇਸ ਘਰ ਵਿੱਚ ਚੱਲਣ ਦੇਣੀ।
ਬਿਲਕੁਲ ਸਹੀ ਕਹਿਣ ਡੇ ਭਾਜੀ।
ਬਿਲਕੁਲ ਸਹੀ ਕਹਿੰਦੇ ਆ ਭਾਜੀ, ਭਾਜੀ ਸਹੀ ਗੱਲ ਕਰਦੇ ਆ।
ਬਿਲਕੁਲ ਸਹੀ ਭਾਈ, ਠੀਕ ਕਹਿੰਦੇ ਪਏ ਬਿਲਕੁਲ। ਹਾਂ,
ਜਿੱਥੋਂ ਇਹ ਲੈ ਕੇ ਆਏ ਨਾ, ਉਥੋਂ ਛੱਡ ਕੇ ਆਓ ਇਹਨੂੰ।
ਤੇ ਠੀਕ ਹੈ ਫਿਰ, ਜੇ ਤੁਹਾਡਾ ਸਾਰਿਆਂ ਦਾ ਇਹੋ ਹੀ ਫੈਸਲਾ ਨਾ ਕਿ ਤੁਸੀਂ ਕੁੜੀ ਨੂੰ ਨਹੀਂ ਇਸ ਘਰ 'ਚ ਰਹਿਣਾ, ਤੇ ਫਿਰ ਮੇਰੀ ਵੀ ਸੁਣ ਲਓ। ਮੈਂ ਜਿੱਥੇ ਮਰਜ਼ੀ ਰਵਾਂ, ਭਾਵੇਂ ਆਪਣੇ ਪੇਕੇ ਰਵਾਂ, ਭਾਵੇਂ ਕਿਸੇ ਗੁਰਦੁਆਰਾ ਸਾਹਿਬ ਰਵਾਂ, ਮੈਂ ਵੀ ਉੱਥੇ ਰਵਾਂਗੀ ਤੇ ਉਹ ਕੁੜੀ ਦੇ ਨਾਲ ਚੱਲ ਹੀ ਚੱਲੀਏ। ਜੇ ਤੁਹਾਡਾ ਹੀ ਸਾਰਿਆਂ ਦਾ ਇਹੋ ਫੈਸਲਾ ਤਾਂ ਜੇ ਕੁੜੀ ਰਹੂਗੀ ਐਸੇ ਘਰ 'ਚ ਹੀ ਰਹੇਗੀ, ਨਹੀਂ ਤਾਂ ਮੈਂ ਵੀ ਨਹੀਂ ਰਵਾਂਗੀ।
ਮੈਨੂੰ ਤਾਂ ਲੱਗਦਾ ਕੁੜੀ ਨਾਲ ਤੂੰ ਵੀ ਪਾਗਲ ਹੋ ਗਈ ਆ।
ਤੁਸੀਂ ਜੋ ਮਰਜ਼ੀ ਸਮਝ ਲਓ,
ਪਾਗਲ, ਇਹ ਗੱਲ ਹੀ ਪਾਗਲਾਂ ਵਾਲੀ ਹੈ।
ਆ ਕਿੱਦਾਂ ਦੀ ਗੱਲ ਕਰਦੀ ਪਈ ਆ ਤੂੰ?
ਐਵੇਂ ਕਿਸੇ ਦਾ ਬੱਚਾ ਚੁੱਕ ਕੇ ਲੈ ਆਈ ਹੈ ਤੂੰ।
ਜਿਸ ਤਰ੍ਹਾਂ ਦੀ ਮਰਜ਼ੀ ਸਮਝੋ। ਚਲਾ।
ਵੈ ਭਾਜੀ।
ਦੱਸ ਇਹ ਕਰਦੀ ਕੀ ਪਈ ਹੈ?
ਭਾਜੀ।
ਹਾਂ।
ਇਹ ਕੀ ਹੋ ਗਿਆ ਜਸਵੀਰ ਨੂੰ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਇਹਦੇ ਦਿਮਾਗ ਨੂੰ ਹੋ ਕੀ ਗਿਆ ਵਾ।
ਉਹ ਪਾਪਾ, ਮੇਰੀ ਗੱਲ ਸੁਣੋ, ਤਾਈ ਚਾਚੀ ਮੇਰੀ ਗੱਲ ਸੁਣੋ। ਗੱਲ ਇਹ ਆ, ਮੰਮੀ ਨਹੀਂ ਕਿਸੇ ਦੀ ਮੰਨਦੇ।
ਫੇਰ?
ਮੈਂ ਉੱਥੇ ਕਿਹਾ ਹੀ ਨਹੀਂ ਲੈ ਕੇ ਜਾਣੀ ਕੁੜੀ, ਮੰਮੀ ਆਂਦੇ ਸੀ ਫਿਰ ਮੈਨੂੰ ਵੀ ਇੱਥੇ ਹੀ ਛੱਡ ਜਾ।
ਹੂੰ
ਤੇ ਇਸ ਕਰਕੇ ਇਸ ਗੱਲ ਤੇ ਸਟ੍ਰੈਸ ਨਾ ਦੇਈ ਜਾਓ, ਕਿਉਂਕਿ ਬਾਅਦ ਚੋਂ ਤੁਹਾਨੂੰ ਪਤਾ ਪਾਪਾ ਮੰਮੀ ਬੇਹੋਸ਼ ਹੋ ਜਾਂਦੇ ਹੁੰਦੇ ਆ, ਜ਼ਿਆਦਾ ਆਪਾਂ ਨੇ ਹਨਾ ਪ੍ਰੈਸ਼ਰ ਪਾਇਆ ਮੰਮੀ ਤੇ। ਤੇ ਇਸ ਕਰਕੇ ਨਾ ਇਹ ਜੋ ਕਰਦੇ ਕਰੀ ਜਾਣ ਦਿਓ, ਨਾ ਜ਼ਿਆਦਾ ਪ੍ਰੈਸ਼ਰ ਪਾਓ, ਬਾਅਦ ਚੋਂ ਮੰਮੀ ਦਾ ਨਾ ਆਪਾਂ ਨੂੰ ਫੇਸ ਕਰਨਾ ਪੈਣਾ ਜੇ।
ਹੂੰ
ਫਿਰ ਹੁਣ ਕੀ ਕਰੀਏ, ਰੱਖ ਲਈਏ?
ਕੀ ਕਰ ਸਕਦੇ ਹੋ? ਆਪਸ਼ਨ ਹੀ ਨਹੀਂ ਹੋਰ ਕੋਈ ਹੈਗੀ। ਕੋਈ ਹੋਰ ਆਪਸ਼ਨ ਹੈਗੀ ਆ? ਨਹੀਂ ਨਾ ਹੈਗੀ। ਤੇ ਹੁਣ ਇਹ ਜੋ ਕਹਿੰਦੇ ਨਾ ਉਹ ਤਰ੍ਹਾਂ ਕਰੋ।
ਚਲ ਫਿਰ ਵੇਖ ਲੈ, ਜਿਸ ਤਰ੍ਹਾਂ ਕਰਨਾ ਕਰ ਲਓ।
ਹਾਂ।
ਮਾਂ ਦੇ ਵਾਂਗੂ ਤੂੰ ਵੀ ਪਾਗਲ ਹੋ ਗਿਆ।
ਉਹ ਤਾਇਆ ਜੀ, ਬਾਅਦ ਚੋਂ ਤੁਹਾਨੂੰ ਨਹੀਂ ਪਤਾ ਮੰਮੀ ਦੀ ਸਿਹਤ ਕਿੰਨੀ ਢਿੱਲੀ ਹੋ ਜਾਂਦੀ ਹੁੰਦੀ ਆ, ਫਿਰ ਆਪਣੀ ਸਾਰਿਆਂ ਦੀ ਜਾਨ ਇੱਥੇ ਅਟਕੀ ਹੁੰਦੀ ਆ, ਅਟਕੀ ਹੁੰਦੀ ਕਿ ਨਹੀਂ?
ਨਹੀਂ ਨਹੀਂ, ਅਟਕੀ ਤੇ ਹੁੰਦੀ, ਪਰ ਇਹ ਕਿੰਨਾ ਗਲਤ ਕੰਮ ਹੈ।
ਚਲੋ ਛੱਡੋ ਭੈਣ ਜੀ
ਸਹਿਮਤ ਆ ਮੈਂ, ਗਲਤ ਆ, ਪਰ ਹੁਣ ਕਰ ਕੀ ਸਕਦੇ ਆ?
ਹੈਂ?
ਚਲੋ ਛੱਡੋ ਭੈਣ ਜੀ।
ਨਾ ਪਲ ਪਲ ਧਿਆਨ ਰੱਖਣਾ ਪੈਣਾ ਕੁੜੀ ਦਾ, ਕੀ ਇਹ ਕਰਦੀ, ਕੀ ਨਹੀਂ ਕਰਦੀ, ਕਿਸ ਤਰ੍ਹਾਂ ਖਾਂਦੀ ਹੈ।
ਉਹ ਆਂਦੇ ਮੈਂ ਖੁਦ ਕਰ ਲੈਣਾ, ਕੋਈ ਨਾ ਕਰਿਓ। ਇਹ ਸਾਰੀ ਸਿਰ ਖਪਾਈ ਜਿਹੜੀ ਹੈ ਨਾ ਪਾਪਾ, ਮੈਂ ਉੱਥੇ ਕਰਕੇ ਹੀ ਆਇਆ ਵਾਂ।
ਚਲ
ਤੁਹਾਨੂੰ ਕੀ ਲੱਗਦਾ ਕਿ ਮੈਂ ਇਸ ਤਰ੍ਹਾਂ ਹੀ ਗੱਡੀ 'ਚ ਪਾ ਕੇ ਲੈ ਆਂਦਾ?
ਉਹ ਦਿਨ ਰਾਤ ਦੀ ਉਹਦੀ ਹੈਗੀ ਆ ਚੌਂਕੀਦਾਰਾ।
ਸੇਵਾ, ਸੇਵਾ ਹੈਗੀ ਇਹਦੀ ਸੇਵਾ।
ਝਾਈ ਨੇ ਕਿਹਾ ਸੀਗਾ ਕਿ ਇਹ ਸਾਨੂੰ ਮਾਰ ਵੀ ਸਕਦੀ ਹੈ ਕੁੜੀ, ਉਹ ਮੈਂਟਲੀ ਡਿਸਟਰਬਡ ਹੈਗੀ ਆ।
ਆਹੋ।
ਤੇ ਫੇਰ ਹੁਣ ਕੀ ਕਰਨਾ ਵਾ ਫਿਰ?
ਉਹ ਆਂਦੇ ਮੈਂ ਧਿਆਨ ਰੱਖੂੰਗੀ।
ਚਲੋ ਵੇਖ ਲਵੋ।
ਆ ਕਿਵੇਂ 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 ਉਹਨੇ ਕੱਪੜੇ ਕੁਪੜੇ
ਨਹੀਂ
ਦੇਖੋ ਗੱਲ ਦੱਸਾਂ ਕੀ ਆ, ਇੱਕ ਵਾਰੀ ਨਾ ਮੰਮੀ ਨੂੰ ਥੋੜਾ
ਸੁੱਟੇ ਆਣੇ, ਕੀ ਕੋ ਖਲਾਰਾ ਪਾਇਆ ਉਹਨੇ ਆਉਂਦੇ ਹੀ।
ਆਹ
ਕੂਲ ਡਾਊਨ ਹੋ ਲੈਣ ਦਿਓ, ਫੇਰ ਆਪਾਂ ਗੱਲ ਕਰਦੇ। ਇੱਕੋ ਦਮ ਮੰਮੀ ਤੇ ਨਾ ਪ੍ਰੈਸ਼ਰ ਪਾਓ,
ਠੀਕ ਕਹਿੰਦਾ ਵੇ ਭਾਜੀ ਗੋਲਡੀ।
ਇਹ ਸੋਚਦੀ ਜਾਂ ਤਾਂ ਮੈਂਟਲ ਹਸਪਤਾਲ ਦਾਖਲ ਕਰਾ ਦਿਓ ਜੇ ਮੈਂਟਲੀ ਡਿਸਟਰਬ ਹੈ।
ਹਨਾ? ਕੋਈ ਨਹੀਂ ਤਾਈ ਜੀ, ਪਹਿਲੋਂ ਨਾ ਆਪਾਂ ਮੰਮੀ ਨਾਲ ਗੱਲ ਕਰਦੇ ਆਂ, ਫੇਰ ਅੱਗੇ ਤੋਰਦੇ, ਠੀਕ ਹੈ?
ਹਾਂ।
ਚਲੋ ਕੋਈ
ਉਹ ਸੁਣਨ ਨੂੰ ਨਹੀਂ ਤਿਆਰ, ਮੰਨ ਗੱਲ ਕੀ
ਹਾਂ,
ਚਲੋ ਚਲੋ, ਡੱਕੋ ਡੱਕੋ ਉਹਨਾਂ ਨੂੰ, ਫਿਰ ਕਿਤੇ ਨਿਕਲ ਨਾ ਜਾਣ, ਤੁਰ ਨਾ ਪੈਣ ਕਿਤੇ, ਡੱਕੋ।
ਕਰਨੀ, ਉਹ ਤਾਂ ਸੁਣਨ ਨੂੰ ਨਹੀਂ ਤਿਆਰ ਕੋਈ ਗੱਲ।
ਨਹੀਂ ਅੰਦਰ ਆ, ਅੰਦਰ ਆ, ਅੰਦਰ
ਚਲੋ
ਹਾਂ, ਰੋਕੋ ਉਹਨਾਂ ਨੂੰ।
ਆ।
ਕੋਈ ਗੱਲ ਨਹੀਂ। ਚਲੋ ਭਾਜੀ ਬੈਠੋ ਤੁਸੀਂ ਉੱਥੇ ਤੇ ਮੈਂ ਜਸਬੀਰ ਨਾਲ ਗੱਲ ਕਰਕੇ ਆਨੀ ਆ। ਆਓ ਭੈਣ ਜੀ, 2 ਮਿੰਟ।
ਮੰਜੂ, ਹਾਂ, ਜਾਣ ਤੋਂ ਪਹਿਲਾਂ ਨਾ ਜਸਵੀਰ ਕੋਲ ਪਹਿਲਾਂ ਮੇਰੀ ਇੱਕ ਗੱਲ ਸੁਣ।
ਹਾਂ ਹਾਂ ਹਾਂ, ਭੈਣ ਜੀ ਮੇਰੀ ਗੱਲ ਸੁਣੋ ਤੁਸੀਂ।
ਹਾਂ।
ਮੈਨੂੰ ਤੇ ਆਪ ਸਮਝ ਨਹੀਂ ਜੇ ਲੱਗਦੀ, ਮੇਰਾ ਤੇ ਦਿਮਾਗ ਹੀ ਘੁੰਮ ਗਿਆ ਸੀ ਸੱਚੀ ਜਸਬੀਰ ਵੱਲ ਵੇਖ ਕੇ।
ਹਾਂ। ਤੇ ਹੋਰ ਪਹਿਲਾਂ ਨਾ
ਜਸਬੀਰ ਦਾ, ਮੇਰੀ ਗੱਲ ਸੁਣੋ ਤੁਸੀਂ ਪਹਿਲਾਂ, ਜਸਬੀਰ ਦਾ ਚਿਹਰਾ ਵੇਖਿਆ ਕਿੱਡਾ ਲਾਲ ਹੋ ਗਿਆ?
ਹਾਂ,
ਜੇ ਜੇ ਬਿਮਾਰ ਹੋ ਗਈ, ਅਸੀਂ ਕਿਹਨੂੰ ਫੜਨਾ ਜੇ? ਭੈਣ ਜੀ ਮੈਨੂੰ ਨਹੀਂ ਜੇ ਸਮਝ ਲੱਗਦੀ ਵੀ ਕੁੜੀ ਪਾਗਲ ਹੈ ਜਾਂ ਡਰਾਮੇ ਕਰਨ ਡਈ ਹੈ।
ਕੁਛ ਨਹੀਂ ਪਤਾ ਲੱਗਦਾ ਪਿਆ ਇਹਦਾ ਤਾਂ। ਮੈਂ ਤੈਨੂੰ ਦੱਸਾਂ, ਅਸੀਂ ਆਪਣਾ ਘਰ ਬਾਰ ਸਾਂਭੀਏ, ਕਿਸੇ ਨੂੰ ਚੋਰ ਕਹਿਣ ਤੋਂ ਪਹਿਲਾਂ ਪਹਿਲਾਂ ਆਪਣਾ ਘਰ ਬਾਰ ਸਾਂਭ ਲਈਏ ਸਾਰਾ।
ਹੂੰ। ਆਹੋ, ਇਹ ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਜੇ।
ਹਾਂ, ਫਾਇਦਾ ਕੋਈ ਪਤਾ ਹੀ ਨਹੀਂ ਕੁੜੀ ਦਾ ਕਿੱਥੋਂ ਦੀ ਹੈ, ਕੀ ਇਹਦੀ ਰਹਿਣੀ ਬਹਿਣੀ ਕਿੰਜ ਹੈ, ਇਹਨੇ ਕੀਤਾ ਕੀ ਜਸਵੀਰ। ਮੈਂ ਤੇ ਆਪਣਾ ਸੋਚ ਸੋਚ ਕੇ ਕੁਛ ਹੋਣ ਡਿਆ ਇਹ ਕਰਦੇ।
ਫਿਰ ਅਸੀਂ ਸੋਚਦੇ ਕੁਛ ਪਏ ਸੀ ਕਿ ਕੋਠੀ ਬਣਾਉਣੀ ਹੈ, ਭਾਜੀ ਪਲਾਟ ਵਗੈਰਾ ਵੇਖ ਕੇ ਆਈ ਤੇ ਕਹਾਣੀਆਂ ਵਿੱਚੋਂ ਕੁਛ ਹੋਰ ਨਿਕਲ ਆਈਆਂ ਨੇ।
ਹਾਂ। ਹਾਂ, ਕਹਾਣੀਆਂ ਕੁਛ ਹੋਰ ਨਿਕਲ ਆਈਆਂ।
ਨਹੀਂ, ਤੁਸੀਂ ਬਿਲਕੁਲ ਸਹੀ ਕਹਿਣ ਡਏ ਕਿ ਸਾਂਭ ਲਈਏ।
ਹਾਂ, ਆਪਣਾ ਘਰ ਬਸ ਜਸਵੀਰ ਵਾਲਾ, ਜਸਵੀਰ ਕੋਲ ਚੱਲਨੇ ਆ ਬਾਹਰ, ਗੱਲ ਨੂੰ ਸਮਝਾਨੇ, ਜੇ ਸਮਝਦੀ ਹੈ ਤਦ ਹੀ ਹੈ ਨਾ।
ਚਲ ਆਓ ਹੁਣ ਬਾਹਰ ਲੈ ਕੇ ਗਈਏ, ਬਾਹਰ ਨੂੰ ਵੇਖੀਏ। ਚਲ ਆਓ। ਚਲੋ ਸਮਝ ਆਏਗੀ ਤਦ ਵੀ ਠੀਕ ਹੈ, ਨਹੀਂ ਸਮਝੇਗੀ ਉਹਦੇ ਨਾਲ ਤੇ ਹੈ ਹੀ ਆ ਅਸੀਂ।
ਹਾਂ ਹਾਂ ਹਾਂ, ਜ਼ੋਰ ਨਹੀਂ ਇਹਨੂੰ ਪਾਣਾ ਬਹੁਤਾ, ਬਿਮਾਰ ਹੋ ਜਾਂਦੀ ਤੈਨੂੰ ਪਤਾ ਝੱਟ।
ਚਲ ਆ ਜਾਓ ਬਾਹਰ।
ਹਾਂ, ਚੱਲ ਵੀ।
ਰੋਟੀ ਖਾਣੀ ਮੇਰੀ ਧੀ ਨੇ? ਭੁੱਖ ਲੱਗੀ ਹੈ?
ਹੈਨਾ?
ਇਹਦਾ ਸਿਰ ਪਲੋਸਦੀ ਪਈ ਵੇ।
ਚੱਲ ਕੋਈ ਨਹੀਂ, ਹੁਣ ਜੇ ਲਿਆਂਦਾ ਤਾਂ ਉਹਨੇ ਕੁਛ ਨਾ ਕੁਛ ਤੇ ਕਰਨਾ ਹੀ ਹੈ ਨਾ।
ਹਾਂ ਆ
ਭੁੱਖ ਲੱਗੀ ਨਾ ਮੇਰੀ ਧੀ ਨੂੰ? ਅੱਛਾ, ਤੇਰਾ ਨਾਂ ਕੀ ਹੈ? ਤੈਨੂੰ ਨਹੀਂ ਪਤਾ ਤੇਰਾ ਨਾਂ ਕੀ ਹੈ? ਬੋਲ। ਮੈਂ ਆਪਣੀ ਧੀ ਦਾ ਅੱਜ ਤੋਂ ਨਾਮ ਰੱਖਦੀ ਆ ਕਿਰਨ।
ਵਾਹ ਤੇਰੇ ਜਸਬੀਰ, ਨਾਮਕਰਨ ਵੀ ਹੁਣ ਇਧਰ ਰੱਖ ਦੇਣਾ ਹੀ ਇਹਦਾ।
ਭੈਣ ਜੀ, ਮੈਂ ਇਹਨੂੰ ਕੀ ਕਹਿ ਕੇ ਬੁਲਾਵਾਂ ਫਿਰ? ਇਹਨੂੰ ਤੇ ਆਪਣੇ ਨਾਮ ਦਾ ਵੀ ਨਹੀਂ ਪਤਾ। ਇਹ ਨਾਮ ਇਹਦਾ ਮੈਂ ਰੱਖਿਆ ਹੈ, ਕਿਰਨ। ਅੱਜ ਤੋਂ ਬਾਅਦ ਤੈਨੂੰ ਸਾਰੇ ਐਸੇ ਨਾਮ ਤੋਂ ਬੁਲਾਣਗੇ, ਕਿਰਨ।
ਇਹ ਨਾ ਐਵੇਂ ਕਿਰਨ ਕਿਰਨ ਕਰੇ, ਕਿਰਨਾਂ ਹੀ ਪਾ ਜਾਵੇ ਇੱਧਰ ਕਿਤੇ। ਦੇਖ ਲੈ, ਸੋਚ ਸਮਝ ਲੈ ਹਜੇ ਵੀ। ਤੂੰ ਕੱਲੀ ਇੱਕ ਪਾਸੇ ਆ ਤੇ ਸਾਰਾ
ਭੈਣ ਜੀ,
ਹਾਂ, ਇਹ ਵੇਖ ਲੈ, ਇਹ ਵੇਖ ਲੈ, ਸੋਚ ਲੈ।
ਪਰਿਵਾਰ ਇੱਕ ਪਾਸੇ ਹੀ। ਬਹਿ ਜਾ ਭੈਣ ਜੀ ਇੱਧਰ। ਜਸਵੀਰ ਭੈਣ ਜੀ, ਤੁਸੀਂ ਹੈਗੇ ਜੇ ਵੱਡੇ, ਇਹਨੂੰ ਮੈਂ ਕੁਛ ਨਹੀਂ ਕਹਿੰਦੀ, ਤੁਸੀਂ ਇਹ ਨਾ ਟੈਨਸ਼ਨ ਲਵੋ। ਪਰ ਤੁਸੀਂ ਜਿਹੜਾ ਫੈਸਲਾ ਲੈਣ ਡਏ ਹੋ ਨਾ, ਜਜ਼ਬਾਤੀ ਹੋ ਕੇ ਲੈਣ ਡਏ ਹੋ। ਕੱਲ ਨੂੰ ਐ ਨਾ ਹੋਵੇ ਕਿ ਤੁਹਾਨੂੰ ਕੱਲਿਆਂ ਨੂੰ ਪਛਤਾਣਾ ਪੈਣਾ ਜੇ।
ਸਹੀ ਕਹਿੰਦੀ ਵੀ।
ਦੇਖੋ,
ਤੂੰ ਸਮਝਦੀ ਨਹੀਂ ਕਿਸੇ ਦੀ ਗੱਲ।
ਇੱਕ ਮਿੰਟ ਭੈਣ ਜੀ, ਸਾਰਾ ਪਰਿਵਾਰ ਇੱਕ ਪਾਸੇ ਜੇ, ਤੁਸੀਂ ਇਕੱਲੇ ਇੱਕ ਪਾਸੇ ਹੈਗੇ ਜੇ, ਤੇ ਐ ਨਾ ਹੋਵੇ ਕਿ ਕੱਲ ਨੂੰ ਤੁਹਾਨੂੰ ਪਛਤਾਣਾ ਪਵੇ।
ਦੇਖ, ਵੱਡੇ ਭਾਜੀ ਨੇ ਵੀ ਕਿਹਾ ਵਾ ਤੇ ਮੈਂ ਵੀ ਤੈਨੂੰ ਕਹਿੰਦੀ ਵੀ ਆ, ਅਸੀਂ ਤਾਂ ਤੇਰੇ ਤੋਂ ਵੱਡੇ ਆ ਨਾ, ਤੂੰ ਸਮਝਦੀ ਨਹੀਂ ਗੱਲ ਕੋਈ। ਮੈਂ ਫੈਸਲਾ ਲੈ ਲਿਆ, ਮੈਂ ਫੈਸਲਾ ਲੈ ਲਿਆ, ਮੈਂ ਵੀ ਇਹਦੇ ਨਾਲ ਬਾਹਰ ਜਾਵਾਂਗੀ। ਨਾ ਅਸੀਂ ਤੈਨੂੰ ਜਾਣ ਦਿਆਂਗੇ ਬਾਹਰ? ਮਤਲਬ ਤੇਰੇ ਫੈਸਲੇ ਅੱਗੇ ਅਸੀਂ ਝੁਕੀਏ, ਤੂੰ ਨਹੀਂ ਝੁਕਣਾ ਕਿ ਕੰਮ ਗਲਤ ਆ, ਕਿਸੇ ਧੀ ਭੈਣ, ਜਵਾਨ ਧੀ ਭੈਣ ਨੂੰ ਘਰ 'ਚ ਰੱਖਣਾ। ਕੋਈ ਸਾਡੇ ਪਰਿਵਾਰ ਤੇ ਨਾ ਨਾ ਮੁਸ਼ਕਲ ਬਣ ਜਾਏ ਕੋਈ।
ਮੈਂ ਤੁਹਾਨੂੰ ਦੱਸਤਾ ਹੈ, ਮੈਂ ਥਾਣੇ ਰਿਪੋਰਟ ਲਿਖਾਈ ਆ, ਤੁਹਾਡੇ ਪਰਿਵਾਰ ਨੂੰ ਨਹੀਂ ਕੁਝ ਹੁੰਦਾ।
ਸਾਡੇ ਪਰਿਵਾਰ ਨੂੰ, ਸਾਡੇ ਪਰਿਵਾਰ ਤੂੰ ਵੀ ਹੈਗੀ ਆ ਨਾਲ। ਤੂੰ ਇਹ ਵੇਖ, ਮੁਸੀਬਤ ਆਏਗੀ ਤੇ ਸਾਰਿਆਂ ਤੇ ਆਏਗੀ।
ਚਲੋ ਭੈਣ ਜੀ, ਭਾਵੇਂ ਮੈਂ ਹੈਗੀ ਸਭ ਤੋਂ ਛੋਟੀ ਆ ਘਰ ਦੇ ਵਿੱਚ, ਤੁਸੀਂ ਦੋਨੇ ਵੱਡੀਆਂ ਜੇ, ਪਰ ਇਹਨੇ ਜਿਹੜੀ ਚੀਜ਼ ਤੇ ਅੜ ਕਰ ਲਵੇ, ਜਿੱਦ ਕਰ ਲੇ, ਉਹਨੇ ਮਨਵਾ ਕੇ ਰਹਿਣੀ ਹੈ।
ਚਲਾ ਤੈਨੂੰ ਕੱਪੜੇ ਦੇਵਾਂ। ਮੰਜੂ,
ਹਾਂਜੀ।
ਤੇਰੇ ਸੂਟ ਮੈਂ ਲੱਗੀ ਲੈਣ ਤੇ ਮੈਂ ਬਾਜ਼ਾਰ ਜਾਵਾਂਗੀ, ਇਹਨੂੰ ਲਿਆ ਦੇਵਾਂਗੀ। ਫਿਲਹਾਲ ਤਾਂ ਮੈਂ ਕੁੜੀ ਨੂੰ ਉਹ ਸੂਟ ਪਵਾ ਦੇਵਾਂ। ਚਲਾ ਕਿਰਨ।
ਜਸਵੀਰ।
ਇੱਕ ਮਿੰਟ ਭੈਣ ਜੀ, ਅੱਜ ਤੋਂ ਬਾਅਦ ਇਹਦਾ ਨਾਂ ਕਿਰਨ ਲੈਣਾ ਜੇ, ਠੀਕ ਹੈ?
ਠੀਕ ਹੈ,
ਤੇ ਮੰਜੂ,
ਕੋਈ ਨਹੀਂ, ਤੂੰ ਅਪਣਾ ਲਿਆ ਨਾ, ਅਸੀਂ ਵੀ ਅਪਣਾ ਲਿਆ। ਹੁਣ ਅਸੀਂ ਕੀ ਕਰ ਸਕਦੇ ਹਾਂ? ਝਗੜਾ ਥੋੜੀ ਤੇਰੇ ਨਾਲ ਕਰਨਾ ਵਾ।
ਅੱਛਾ, ਮੈਂ ਤੈਨੂੰ ਦਿਖਾਵਾਂ ਬਾਥਰੂਮ ਤੇ ਮੈਂ ਆ ਕੇ ਚਾਹ ਧਰਦੀ ਆ।
ਜਸਵੀਰ ਭੈਣ ਜੀ, ਅੱਗੇ ਤੁਸੀਂ ਚਾਹ ਬਣਾਉਂਦੇ ਜੇ, ਚਾਹ ਮੈਂ ਹੀ ਓ ਬਣਾਵਾਂਗੀ। ਤੁਸੀਂ ਦੱਸੋ ਖਾਣਾ ਕੀ ਜੇ?
ਮੈਂ ਇਹ ਕਿਰਨ ਨੂੰ ਭੁੱਖ ਲੱਗੀ ਹੋਣੀ ਆ।
ਦੱਸ ਦੱਸ ਕੁਛ ਖਾ। ਆਹੋ, ਜੋ ਕਰਨੀ ਬਣਾ ਦਿੰਦੇ, ਕੋਈ ਗੱਲ ਨਹੀਂ, ਜੋ ਕਰਨੀ
ਹਾਂ,
ਚਲ
ਤੂੰ ਹੀ ਖਾ, ਤੂੰ ਹੀ ਖਾ, ਕੋਈ ਗੱਲ ਨਹੀਂ।
ਉਹਦੇ ਵਾਸਤੇ।
ਹੌਂਸਲਾ ਰੱਖ, ਤੇਰੇ ਨਾਲ ਲੱਗੇ ਹਾਂ ਅਸੀਂ।
ਤੁਸੀਂ ਠੀਕ ਰਵੋ ਬਸ, ਮੈਂ ਚਾਹ ਬਣਾਉਣੀ ਹਾਂ।
ਹਾਂ ਹਾਂ
ਠੀਕ ਹੈ, ਮੈਂ ਤੇਰੀ ਅਲਮਾਰੀ ਚੋਂ ਨਾ ਕੱਪੜੇ ਲੱਗੀ ਕੱਢਣ।
ਲੈ ਜਾ, ਜੋ ਮਰਜ਼ੀ ਲੈ ਲਓ, ਲੈ ਲਓ, ਲੈ ਲਓ, ਜਾ।
ਹਾਂ
ਚਲਾ ਆਹ ਕਿਰਨ ਨਾ, ਚਲਾ ਆਹ ਤੈਨੂੰ ਮੈਂ ਬਾਥਰੂਮ ਵਿਖਾਵਾਂ।
ਹਾਂ।
ਦੇ ਹਾਂ, ਉਹਨੂੰ ਵੀ
ਵੇਲੋ ਕਿੰਨੀ ਖੁਸ਼ ਹੋਣ ਡਈ ਜੇ। ਬਸ ਇੱਕੋ ਹੀ ਡਰ ਲੱਗਦਾ ਵਾ ਕਿ ਜੇ ਅਸੀਂ ਇਹ ਫੈਸਲਾ ਲਿੱਤਾ ਵਾ ਨਾ, ਅਸੀਂ ਕਹਿੰਦੇ ਠੀਕ ਰਵੇ, ਕਿ ਝੱਟ ਬਿਮਾਰ ਹੋ ਜਾਂਦੀ ਹੈ।
ਇਹਦੇ ਇਹ ਠੀਕ ਰਹੇ। ਇਹ ਬੜੀ ਜਲਦੀ ਡਿਪਰੈਸ਼ਨ ਚਲ ਜਾਂਦੀ ਹੈ ਨਾ ਦੀ ਗੱਲ ਮੰਨੋ ਤੇ।
ਪਰ ਚਲੋ ਹੁਣ ਉਹਦੇ ਫੈਸਲੇ ਪਿੱਛੇ ਸਾਨੂੰ ਵੀ ਚੱਲਣਾ ਪੈਣਾ ਨਾਲ।
ਹਾਂ, ਚੱਲ ਕੋਈ ਨਹੀਂ, ਠੀਕ ਰਵੇ ਕੁੜੀ ਵੀ ਠੀਕ ਹੀ ਰਵੇ।
ਚਲੋ ਦੇਖਦੇ ਹੁਣ ਕੀ ਹੁੰਦਾ ਕੀ ਨਹੀਂ ਹੁੰਦਾ।
ਮੈਂ ਕਹਿੰਦੀ ਹਾਂ, ਜਿਹਨੇ ਫੈਸਲਾ ਲਿਆ ਤਾਂ ਠੀਕ ਹੀ ਰਵੇ ਫੈਸਲਾ।
ਚਲੋ ਪਰਮਾਤਮਾ ਮਿਹਰ ਕਰੇਗਾ ਜੀ ਇਹਨਾਂ ਦੇ ਉੱਤੇ।
ਹਾਂ।
ਚਲੋ ਚਲੀਏ।